ਸੌ ਕਰੋੜ ਦੀ ਫਿਲਮ ਦੇ ਵਿੱਚ ਕੰਮ ਕਰਨ ਵਾਲੇ ਕਲਾਕਾਰ ਦੀ ਜੇਬ ਦੇ ਵਿੱਚ ਅੱਜ ਸੌ ਰੁਪਏ ਵੀ ਨਹੀਂ ਨੇ।
ਕਮਾਈ ਹੋਈ ਤਾਂ ਸੌ ਰੁਪਇਆ ਨਹੀਂ ਹੈਗਾ ਅੱਜ ਮੇਰੇ ਬਟੂਏ ਦੇ ਵਿੱਚ, ਦੇਖ ਸਕਦੇ ਹੋ ਸਾਰੇ, ਜੋ ਕਿ ਮਿਹਨਤ ਕਰਦੇ ਆ, ਮਿਹਨਤ ਦੇ ਨਾਲ ਸਾਨੂੰ ਮਿਹਨਤ ਦੇ ਪੈਸੇ ਨਹੀਂ ਮਿਲਦੇ।
ਕਲਾਕਾਰ ਨੇ ਆਪਣਾ ਬਟੂਆ ਦਿਖਾਇਆ, ਜਿਸ ਦੇ ਵਿੱਚੋਂ ਸਿਰਫ ਤੀਹ ਰੁਪਏ ਨਿਕਲੇ। ਕਲਾਕਾਰ ਨੇ ਖੁਦ ਕੈਮਰੇ ਮੂਹਰੇ ਆਪਣੇ ਘਰ ਦੇ ਹਾਲਾਤ ਦਿਖਾਏ ਨੇ ਕਿ ਕਿਵੇਂ ਉਹ ਅੱਤ ਦੀ ਗਰੀਬੀ ਹੰਢਾ ਰਿਹਾ ਹੈ।
ਸਾਡਾ ਮੁੱਲ ਕੋਈ ਨਹੀਂ ਪਾਇਆ ਜਾਂਦਾ। ਆ ਡੱਬੇ ਵੀ ਦੇਖ ਸਕਦੇ ਹੋ, ਆ ਬੋਤਲਾਂ ਇਹ ਵੀ ਖਾਲੀ ਨੇ, ਇਹ ਵੀ ਥੋੜਾ ਥੋੜਾ ਸੌਦਾ, ਇਹ ਵੀ ਬਹੁਤ ਤੰਗੀ ਨਾਲ ਇਹ ਸਮਾਂ ਲੰਘਾ ਰਹੇ ਆ ਬੱਚਿਆਂ ਦਾ।
ਪੰਦਰਾਂ ਸਾਲ ਫਿਲਮ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੂੰ ਹੋ ਗਏ ਨੇ, ਪਰ ਹੁਣ ਤੱਕ ਵੀ ਇਸ ਕਲਾਕਾਰ ਦੀ ਕਦਰ ਕਿਸੇ ਨੇ ਨਾ ਪਾਈ।
ਅਕਾਲ ਫਿਲਮ ਸੌ ਕਰੋੜ ਕਮਾ ਗਈ, ਇਹਦੇ ਵਿੱਚ ਅਸੀਂ ਮਿਹਨਤ ਕੀਤੀ, ਸਾਡਾ ਕੋਈ ਮੁੱਲ ਨਹੀਂ ਪਿਆ। ਬਾਅਦ ਵਿੱਚ ਰੇਡੂਆ ਟੂ ਵੀ ਬਹੁਤ ਕਰੋੜਾਂ ਰੁਪਇਆ ਕਮਾ ਗਈ, ਇਹਦੇ ਵਿੱਚ ਵੀ ਬਹੁਤ ਮਿਹਨਤ ਕੀਤੀ, ਇਹ 'ਚ ਵੀ ਸਾਡਾ ਕੋਈ ਮੁੱਲ ਨਹੀਂ ਪਿਆ। ਬੀਬੀ ਰਜਨੀ ਹੋ ਗਈ, ਇਹ 'ਚ ਵੀ ਬੜੀ ਮਿਹਨਤ ਕੀਤੀ, ਪਰ ਇਹ 'ਚ ਵੀ ਸਾਡਾ ਕੋਈ ਮੁੱਲ ਨਹੀਂ ਪਿਆ, ਡਾਇਰੈਕਟਰ ਨੇ ਸਾਡਾ ਕੋਈ ਮੁੱਲ ਨਹੀਂ ਪਾਇਆ।
ਅੱਜ ਤੁਹਾਨੂੰ ਇੱਕ ਅਜਿਹੇ ਐਕਟਰ ਦੇ ਨਾਲ ਮਿਲਵਾਉਂਦੇ ਹਾਂ ਜੋ ਕਰੋੜਾਂ ਦਾ ਵਪਾਰ ਕਰਨ ਵਾਲੀ ਫਿਲਮ ਦੇ ਵਿੱਚ ਕੰਮ ਕਰਨ ਦੇ ਬਾਵਜੂਦ ਵੀ ਅੱਤ ਦੀ ਗਰੀਬੀ ਹੰਢਾ ਰਿਹਾ ਹੈ। ਸੌ ਕਰੋੜ ਵਾਲੀਆਂ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਕਲਾਕਾਰ ਦੀ ਜੇਬ ਦੇ ਵਿੱਚ ਸੌ ਰੁਪਏ ਵੀ ਨਹੀਂ ਹੈ। ਜਦੋਂ ਪੱਤਰਕਾਰ ਨੂੰ ਕਲਾਕਾਰ ਨੇ ਆਪਣਾ ਬਟੂਆ ਦਿਖਾਇਆ ਤਾਂ ਉਸ ਦੇ ਵਿੱਚੋਂ ਸਿਰਫ ਤੀਹ ਰੁਪਏ ਨਿਕਲੇ ਨੇ। ਕਲਾਕਾਰ ਨੇ ਇਸ ਦੌਰਾਨ ਆਪਣੇ ਘਰ ਦੇ ਹਾਲਾਤ ਵੀ ਦਿਖਾਏ ਕਿ ਕਿਵੇਂ ਉਹ ਅੱਤ ਦੀ ਗਰੀਬੀ ਹੰਢਾ ਰਿਹਾ ਹੈ। ਰੁਪਿੰਦਰ ਗਾਂਧੀ ਤਿੰਨ ਦੇ ਵਿੱਚ ਦੇਵ ਖਰੋੜ ਨੂੰ ਜੇਲ੍ਹ ਦੇ ਵਿੱਚ ਬਾਹਰ ਕੱਢਣ ਲੱਗਿਆ ਕਲਾਕਾਰ ਹੀ ਜੇਲ੍ਹ ਦਾ ਦਰਵਾਜ਼ਾ ਖੋਲ੍ਹਦਾ ਹੈ, ਪਰ ਅਸਲ ਜ਼ਿੰਦਗੀ ਦੇ ਵਿੱਚ ਆਪਣੀ ਕਿਸਮਤ ਦਾ ਦਰਵਾਜ਼ਾ ਇਹ ਕਲਾਕਾਰ ਨਹੀਂ ਖੋਲ੍ਹ ਸਕਿਆ।
ਕੀ ਨਾਮ ਹੈ ਤੁਹਾਡਾ?
ਮਾ ਜੀ ਮੇਰਾ ਨਾਂ ਸਤਨਾਮ ਲੋਹਟ ਮਸਤਾਨਾ ਜੀ ਮੇਰਾ ਨਾਂ ਰੱਖਿਆ ਗਿਆ ਸੀ ਫਿਲਮਾਂ ਦੇ ਵਿੱਚ।
ਜੀ।
ਹਾਂਜੀ।
ਤੁਸੀਂ ਐਕਟਰ ਹੈਗੇ ਹੋ?
ਬਿਲਕੁਲ ਜੀ।
ਕਿੰਨੀਆਂ ਫਿਲਮਾਂ 'ਚ ਕੰਮ ਕਰ ਚੁੱਕੇ ਹੋ ਹੁਣ ਤੱਕ?
ਫਿਲਮਾਂ ਕਾਫੀ ਦੇ ਵਿੱਚ ਕੰਮ ਕਰ ਚੁੱਕੇ, ਜਿਨ੍ਹਾਂ ਵਿੱਚ ਹਿੰਦੀ ਫਿਲਮਾਂ ਵੀ ਸੀ। ਸ਼ਾਹਿਦ ਕਪੂਰ ਦੀ ਜਰਸੀ ਹੋ ਗਈ ਅਤੇ ਬੰਦਾ ਸਿੰਘ ਹੋ ਗਈ ਅਰਸ਼ਦ ਵਾਰਸੀ ਦੀ, ਅਤੇ ਰੇਡੂਆ ਰਿਟਰਨ, ਸ਼ਾਬਾਨੀ ਗਿਰਧਾਰੀ ਲਾਲ ਗਿੱਪੀ ਗਰੇਵਾਲ ਦੀ, ਮਸਤਾਨੇ ਅਤੇ ਅਕਾਲ, ਅਤੇ ਇੱਕ ਆਈ ਸੀ ਜਹਾਨ ਕਿਲਾ ਫਿਲਮ।
ਹੂੰ ਹੂੰ ਅਕਾਲ ਅਸੀਂ ਦੇਖਿਆ ਹਾਲ ਹੀ ਦੇ ਵਿੱਚ ਬਹੁਤ ਵੱਡਾ ਬਿਜ਼ਨਸ ਕਰਕੇ ਗਈ ਹੈ, ਬਹੁਤ ਸੁਪਰ ਹਿੱਟ ਗਈ ਹੈ, ਉਸ ਦੇ ਵਿੱਚ ਵੀ ਤੁਸੀਂ ਕੰਮ ਕੀਤਾ ਹੈ। ਪਰ ਹੁਣ ਅਸਲ ਜ਼ਿੰਦਗੀ ਦੇ ਵਿੱਚ ਤੁਸੀਂ ਕਿੰਨੇ ਕੁ ਸੰਘਰਸ਼ ਨਾਲ ਜੂਝ ਰਹੇ ਹੋ?
ਅਸੀਂ ਬਹੁਤ ਸੰਘਰਸ਼ ਕਰ ਰਹੇ ਹਾਂ ਜ਼ਿੰਦਗੀ ਨਾਲ। ਅਸੀਂ ਮਿਹਨਤ ਇੰਨੀ ਕਰ ਰਹੇ ਹਾਂ, ਸਾਨੂੰ ਐਂ ਵੀ ਅਸੀਂ ਵੀ ਅੱਗੇ ਵਧੀਏ ਇਸ ਕੰਮ ਵਿੱਚ, ਇੱਕ ਚਾਹਨਾ ਦਿਲ ਦੀ ਕਿ ਅੱਗੇ ਵਧੀਏ ਇਸ ਫਿਲਮੀ ਲਾਈਨ ਦੇ ਵਿੱਚ।
ਹੂੰ ਹੂੰ ਹੋਰ ਅ, ਇਸ ਤੋਂ ਇਲਾਵਾ ਕੀ ਕੰਮਕਾਜ ਕਰਦੇ ਹੋ ਤੁਸੀਂ?
ਕੰਮਕਾਰ ਤਾਂ ਜੀ ਪਿੱਛੋਂ ਜਦੋਂ ਕੋਈ ਸ਼ੂਟਿੰਗ ਹੁੰਦੀ ਆ ਤਾਂ ਚਲੇ ਜਾਂਦੇ ਹਾਂ, ਨਹੀਂ ਫਿਰ ਉਹੀ ਦਿਹਾੜੀ ਕਰਦੇ ਹਾਂ, ਜਿਵੇਂ ਤੂੜੀ ਦੇ ਸਮੇਂ ਤੂੜੀ ਪਾਉਣ ਵਾਲਾ ਕੰਮ, ਜਿਵੇਂ ਵੀ ਜੋ ਵੀ ਦਿਹਾੜੀ ਦਾ ਕੰਮ ਮਿਲਦਾ ਉਹ ਕਰੀ ਜਾਂਦੇ ਹਾਂ ਜੀ।
ਹੂੰ। ਤੇ ਜਦੋਂ ਤੁਸੀਂ ਦਿਹਾੜੀ ਦਾ ਕੰਮ ਕਰਦੇ ਹੋ, ਜਦੋਂ ਕੋਈ ਲੰਘਦੇ ਵੜਦੇ ਲੋਕ ਤੁਹਾਨੂੰ ਪਛਾਣਦੇ ਨੇ, ਬਾਈ ਜੀ ਤੁਹਾਨੂੰ ਤਾਂ ਅਸੀਂ ਫਿਲਮਾਂ 'ਚ ਦੇਖਿਆ, ਉਦੋਂ ਫਿਰ ਮਨ ਨੂੰ ਕਿੰਨੀ ਕੁ ਠੇਸ ਪਹੁੰਚਦੀ ਹੈ?
ਬਹੁਤ ਜ਼ਿਆਦਾ ਠੇਸ ਪਹੁੰਚਦੀ ਹੈ ਜੀ, ਜੋ ਕਿ ਮੈਨੂੰ ਕਿਹਾ ਜਾਂਦਾ ਕਿ ਦੋਸਤ ਮਿੱਤਰ ਵੀ ਕਹਿੰਦੇ ਨੇ ਕਿ ਤੂੰ ਐਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਕਿ ਤੂੰ ਇਹ ਛੋਟਾ ਮੋਟਾ ਕੰਮ ਕਰੇਗਾ।
ਹੂੰ
ਉੱਥੇ ਦਿਲ ਨੂੰ ਬਹੁਤ ਠੇਸ ਪਹੁੰਚਦੀ ਹੈ ਅਤੇ ਮਿਹਨਤ ਕਰਦੇ ਆਂਗੇ ਬਹੁਤ ਜ਼ਿਆਦਾ ਫਿਲਮਾਂ ਦੇ ਵਿੱਚ ਵੀ, ਹੋਰ ਕੰਮ ਨਾਲ ਵੀ।
ਹੂੰ।
ਨਾਮ ਹੈ ਸਤਨਾਮ ਲੋਹਟ ਮਸਤਾਨਾ, ਜਿਸ ਨੇ ਤਮਾਮ ਸੁਪਰਹਿੱਟ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਪਰ ਅੱਜਕੱਲ੍ਹ ਉਹ ਮਜ਼ਦੂਰੀ ਕਰ ਰਿਹਾ ਹੈ। ਸਤਨਾਮ ਦਾ ਕਹਿਣਾ ਹੈ ਕਿ ਮੈਨੂੰ ਇੱਕ ਮੌਕਾ ਦੇ ਦਿਓ, ਮੈਂ ਆਪਣਾ ਟੈਲੈਂਟ ਸਾਬਿਤ ਕਰਕੇ ਦਿਖਾਵਾਂਗਾ। ਮੇਰੇ ਵਰਗੇ ਹੋਣਹਾਰ ਆਰਟਿਸਟ ਦੀ ਬਾਂਹ ਫੜੋ। ਨਾਲ ਹੀ ਉਸਨੇ ਦੱਸਿਆ ਕਿ ਉਸਨੇ ਸ਼ਾਹਿਦ ਕਪੂਰ ਦੀ ਫਿਲਮ, ਗਿੱਪੀ ਗਰੇਵਾਲ ਦੀ ਫਿਲਮ ਅਕਾਲ, ਬੀਬੀ ਰਜਨੀ, ਮਸਤਾਨੇ, ਰੇਡੂਆ ਟੂ ਦੇ ਵਿੱਚ ਕੰਮ ਕੀਤਾ ਹੋਇਆ ਹੈ, ਪਰ ਅੱਜ ਉਹ ਮਜ਼ਦੂਰੀ ਕਰਨ ਦੇ ਲਈ ਮਜਬੂਰ ਹੈ।
ਸੈੱਟ ਤੇ ਤੁਹਾਡੇ ਵਰਗੇ ਆਰਟਿਸਟ ਨਾਲ ਕਿ ਅਹ ਕਿਹੋ ਜਿਹਾ ਵਤੀਰਾ ਕੀਤਾ ਜਾਂਦਾ ਹੈ?
ਸਾਡੇ ਵਰਗੇ ਆਰਟਿਸਟ ਨਾਲ ਜਦੋਂ ਤਾਂ ਉਹਨਾਂ ਨੂੰ ਮਤਲਬ ਹੁੰਦਾ ਜੀ, ਉਦੋਂ ਤਾਂ ਕੋਲੇ ਲਾ ਕੇ ਉਹ ਆਪਦਾ ਮਤਲਬ ਕੱਢਦੇ ਨੇ। ਉਸ ਤੋਂ ਬਾਅਦ ਧੱਕੇ ਮਾਰੇ ਜਾਂਦੇ ਨੇ ਅਤੇ ਕੋਈ ਮੁੱਲ ਨਹੀਂ ਪੈਂਦਾ।
ਹੂੰ। ਧੱਕੇ ਕਿਉਂ ਮਾਰੇ ਜਾਂਦੇ ਨੇ?
ਧੱਕੇ ਜੀ ਉਹ ਕਹਿੰਦੇ ਨੇ ਵੀ ਆਰਟਿਸਟ ਵੱਡੇ ਨੇ, ਉਹਨਾਂ ਦੇ ਕੋਲ ਨਹੀਂ ਜਾਣਾ, ਉਹਨਾਂ ਨੂੰ ਮਿਲਣਾ ਨਹੀਂ, ਬਿਲਕੁਲ ਨਹੀਂ ਮਿਲਣਾ।
ਕਿਉਂਕਿ ਇੱਕ ਤੁਹਾਡੇ 'ਚ ਵੀ ਚਾਹ ਹੁੰਦੀ ਆਰਟਿਸਟ ਦੀ ਕਿ ਜਿਹੜਾ ਮੇਨ ਲੀਡ ਹੀਰੋ ਉਸਦੇ ਨਾਲ ਫੋਟੋ ਖਿਚਾਈ ਜਾਵੇ।
ਬਿਲਕੁਲ ਜੀ, ਘਰੇ ਵੀ ਕਹਿੰਦੇ ਨੇ ਮੈਨੂੰ ਕਿ ਰੋਕਿਆ ਜਾਂਦਾ ਜੀ, ਬਿਲਕੁਲ ਰੋਕਿਆ ਜਾਂਦਾ ਫੋਟੋ ਖਿਚਾਉਣ ਤੋਂ।
ਰੋਕਿਆ ਜਾਂਦਾ ਫੋਟੋ ਖਿਚਾਉਣ ਤੋਂ? ਹੂੰ।
ਕਿਸੇ ਆਰਟਿਸਟ ਨਾਲ ਸਾਡੀ, ਕਿਸੇ ਕਲਾਕਾਰ ਨਾਲ, ਪੰਜਾਬੀ ਹਿੰਦੀ ਕਲਾਕਾਰ ਨਾਲ, ਕਿਸੇ ਨਾਲ ਸਾਡੀ ਫੋਟੋ ਨਹੀਂ ਕਰਵਾਈ ਜਾਂਦੀ।
ਅੱਛਾ, ਸਿਰਫ ਤੁਹਾਨੂੰ ਸੈੱਟ ਤੇ ਕੰਮ ਕਰਾ ਕੇ ਤੁਹਾਨੂੰ ਅਮ, ਜਿਹੜੀ ਹੈਗੀ ਬਣਦੀ ਜਿਹੜੀ ਅ, ਤੁਹਾਡੀ ਮਜ਼ਦੂਰੀ ਆ, ਉਹ ਦੇ ਕੇ ਤੋਰ ਦਿੱਤਾ ਜਾਂਦਾ?
ਹਾਂਜੀ, ਉਹ ਬਿਲਕੁਲ ਮਜ਼ਦੂਰੀ ਬਣਦੀ ਦੇ ਦਿੰਦੇ ਨੇ, ਬਾਕੀ ਤੋਰ ਦਿੰਦੇ ਨੇ।
ਠੀਕ ਹੈ। ਸੋ ਹੁਣ ਤੁਸੀਂ ਸਾਡੇ ਮੀਡੀਆ ਦੇ ਮਾਧਿਅਮ ਰਾਹੀਂ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ,
ਤੁਸੀਂ ਆਰਥਿਕ ਤੰਗੀ ਤੋਂ ਵੀ ਜੂਝ ਰਹੇ ਹੋ, ਤੁਹਾਡੇ ਵੱਡੇ ਵੱਡੇ ਸੁਪਨੇ ਨੇ, ਤੁਹਾਨੂੰ ਚਾਂਸ ਮਿਲਣਾ ਚਾਹੀਦਾ।
ਮੈਂ ਇਹੀ ਕਹਿਣਾ ਜੀ ਕਿ ਉਹ ਵੱਡੇ ਕਲਾਕਾਰ, ਉਹ ਸਾਡੇ ਵੱਡੇ ਕਲਾਕਾਰ, ਵੱਡੇ ਡਾਇਰੈਕਟਰ, ਐਕਟਰ ਸਾਡਾ ਐਡੀਸ਼ਨ ਲੈ ਲੈਣ, ਮੇਰਾ ਐਡੀਸ਼ਨ ਲੈਣ, ਮੈਂ ਵੀ ਅੱਗੇ ਵਧਣਾ ਚਾਹੁੰਦਾ।
ਹੂੰ
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਨੂੰ ਵੀ ਇਸ ਵੱਡੇ ਐਕਟਰਾਂ ਦੀ ਤਰ੍ਹਾਂ ਮੈਨੂੰ ਵੀ ਨਾਲ ਅੱਗੇ ਵਧਣ ਦਾ ਮੌਕਾ ਦੇਣ।
ਹੂੰ
ਮੈਂ ਇਹ ਕਹਿਣਾ ਚਾਹੁੰਦਾ, ਅਗਰ ਸਾਡੀ ਇਸ ਕਲਾਕਾਰੀ ਵਿੱਚ ਕੋਈ ਕਮੀ ਆ ਤਾਂ ਦੱਸਣ, ਤਾਂ ਵੀ ਦੱਸਣ।
ਹੂੰ। ਰੋ ਰੋਲ ਤੁਸੀਂ ਤਰਸ ਦੇ ਆਧਾਰ ਤੇ ਨਹੀਂ, ਅ, ਕਾਬਲੀਅਤ ਦੇ ਤੌ- ਅ, ਆਧਾਰ ਤੇ ਮੰਗਣਾ ਚਾਹੁੰਦੇ ਹੋ?
ਬੜੀ ਸਾਲਾਂ ਤੋਂ ਮਿਹਨਤ ਕਰ ਰਹੇ ਹਾਂ ਜੀ ਇਸ ਕੰਮ ਦੇ ਵਿੱਚ।
ਹੂੰ।
ਅਸੀਂ ਇੱਕ ਕਾਬਲੀਅਤ ਤੌਰ 'ਤੇ ਇਸ ਇਹ ਇਹ ਕੰਮ ਨੂੰ ਅਸੀਂ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ।
ਠੀਕ ਹੈ।
ਜ਼ਿਕਰਯੋਗ ਹੈ ਕਿ ਕਲਾਕਾਰ ਜਿਸ ਨੇ ਕਈ ਵੱਡੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਪਰ ਹੁਣ ਉਸ ਕਲਾਕਾਰ ਦੀ ਜੇਬ ਦੇ ਵਿੱਚ ਸੌ ਰੁਪਏ ਵੀ ਨਹੀਂ ਹੈ। ਘਰ ਦੇ ਹਾਲਾਤ ਬੇਹੱਦ ਹੀ ਮਾੜੇ ਨੇ ਅਤੇ ਅੱਤ ਦੀ ਗਰੀਬੀ ਇਹ ਕਲਾਕਾਰ ਅੱਜ ਹੰਢਾ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਉਹ ਅਪੀਲ ਕਰੇਗਾ ਕਿ ਹੁਨਰ ਦੀ ਕਦਰ ਕਰੋ। ਉਸ ਦਾ ਕਹਿਣਾ ਹੈ ਕਿ ਫਿਲਮ ਇੰਡਸਟਰੀ ਦੇ ਵਿੱਚ ਕਲਾਕਾਰਾਂ ਦੇ ਨਾਲ ਇਸ ਤਰ੍ਹਾਂ ਧੱਕਾ ਹੁੰਦਾ ਹੈ ਤੇ ਸਾਨੂੰ ਕੁਝ ਵੀ ਸਮਝਿਆ ਨਹੀਂ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਇਸ ਕਲਾਕਾਰ ਦੀ ਆਵਾਜ਼ ਵੱਡੇ ਡਾਇਰੈਕਟਰਾਂ ਤੱਕ ਪਹੁੰਚ ਪਾਉਂਦੀ ਹੈ ਜਾਂ ਫਿਰ ਨਹੀਂ। News desk report, live Punjabi T V.